ਆ ਦੇਖੋ ਜੀ ਇਹਨਾਂ ਨੂੰ ਪੈਂਹਠ ਹਜ਼ਾਰ ਤਨਖਾਹ ਆਉਂਦੀ ਹੈ, ਰਾਹ 'ਚ ਅੰਬ ਤੋੜਦੇ ਫਿਰਦੇ ਆ।
ਇਹ ਸਾਰੇ ਘੋੜਿਆਂ ਤੇ ਆਉਂਦਾ ਰਾਸ਼ਨ ਪਾਣੀ ਦੁਕਾਨਾਂ ਵਾਲਿਆਂ ਦਾ, ਗੁਰੂ ਘਰ ਦਾ।
ਆਹ ਦੇਖੋ ਜੀ, ਪੈਂਹਠ ਹਜ਼ਾਰ 'ਚ ਪਚਵੰਜਾ ਹਜ਼ਾਰ ਇਹ ਲੈ ਜਾਂਦੀ ਹੈ, ਉਹ ਵਿਚਾਰੇ ਨੂੰ ਦਸ ਹਜ਼ਾਰ ਬਚਦਾ।
ਬਹੁਤ ਔਖਾ ਇੱਥੇ ਸਮਾਨ ਲੈ ਕੇ ਆਉਣਾ, ਤਾਂ ਹੀ ਮਹਿੰਗਾਈ ਵਾਲੀ ਆ, ਕਿਉਂਕਿ ਸਾਰਾ ਰਾਹ ਪੈਦਲ ਆ, ਫਿਰ ਘੋੜੇ ਤੇ ਲੱਦ ਕੇ ਕਿੰਨਾ ਕੁ ਸਮਾਨ ਆ ਸਕਦਾ, ਉਨਾ ਹੀ ਆਉਂਦਾ।
ਕੀ ਪਾਓਗੇ?
ਅੱਜ ਚੱਲ ਪਏ ਵਾਪਸੀ ਵੱਲ, ਘਾਟ ਵੱਲ। ਤੇ ਉੱਪਰ ਆਪਾਂ ਕੱਲ੍ਹ ਜਾ ਆਏ ਸੀ, ਮੱਥਾ ਟੇਕ ਆਏ ਸੀ। ਮੌਸਮ ਹੁਣ ਤੱਕ ਠੀਕ ਸੀ, ਅੱਜ ਥੋੜ੍ਹਾ ਜਿਹਾ ਕਿਣਮਿਣ ਹੋ ਰਹੀ ਹੈ। ਹੁਣ ਚੱਲਦੇ ਹਾਂ ਵਾਪਸੀ। ਇਹ ਆ ਬਾਜ਼ਾਰ ਕਾਂਗਰੀਆ। ਇੱਥੋਂ ਵਾਲੀਆਂ ਗਾਵਾਂ ਦੇ ਕੱਦ ਦੇਖੋ ਕਿੰਨੀਆਂ ਛੋਟੀਆਂ ਆ। ਕੋਲੇ ਆਈ ਜਾਂਦਾ ਬਾਈ ਤੇ ਇਹਦਾ ਕੱਦ ਦੇਖੋ। ਇਹ ਬੱਚੀ ਨਹੀਂ, ਪੂਰੀ ਗਾਂ ਹੈ, ਤੇ ਇਹਨਾਂ ਦੇ ਆ ਕੱਦ ਹੈ, ਜਮਾਂ ਹੀ ਛੋਟੀਆਂ ਛੋਟੀਆਂ। ਇਹ ਆ ਘੋੜਾ, ਇਹ ਆ ਘੋੜੇ ਕੀ ਸਵਾਰੀ।
ਪਰ ਮੈਂ ਕਰਨ ਵਾਲਾ ਹੈ।
ਹਾਂ, ਇੱਕ ਆ ਰਿਹਾ ਸਾਡਾ ਘੋੜਸਵਾਰ ਹੈ,
ਖੱਚਰ ਸਵਾਰ।
ਖੱਚਰ ਸਵਾਰ।
ਤੁਹਾਡੇ
ਉੱਥੇ ਡਿੱਗੀ ਪਈ ਸੀਗੀ,
ਇਹਨਾਂ
ਗੱਦੇ ਤੇ ਡਿੱਗੀ ਪਈ, ਉਹਦੇ ਬੋਤਲਾਂ ਬੋਤਲਾਂ
ਚਲੋ ਚੜੋ। ਕਿਆ ਮੈਂ ਆ ਜਾਣਾ ਨਹੀਂ ਤੂੰ, ਮਜ਼ੇ ਆਉਣਗੇ। ਆ ਦੇਖ ਇਹਨੂੰ ਪੁੱਛ,
ਤੁਸੀਂ ਛੱਡਣਾ ਨਹੀਂ ਇਹਨੂੰ, ਫੜ ਕੇ ਰੱਖਣਾ।
ਆ ਦੇਖ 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 ਧਿਆਨ ਨਾਲ।
ਤੁਸੀਂ ਜਲਦੀ ਆ ਜਾਓ।
ਹਾਂ, ਪੁੱਛ ਲੈ ਇਹਨੂੰ, ਉਹਨੂੰ ਪੁੱਛਦਾ।
ਰੋਕ ਤਾਂ ਲੋ, ਪਿੱਛੇ ਤਾਂ ਬੈਠੇ ਨੇ। ਹਾਏ, ਤਾਂ ਮੈਂ ਨਹੀਂ ਬੈਠੀ ਉੱਥੇ।
ਬਹਿ ਜਾ ਬਹਿ ਜਾ, ਪੈਰ ਕਿਉਂ ਕੱਢੀ ਨਹੀਂ ਵਿੱਚੋਂ?
ਇਹ ਤਾਂ ਐਂ ਨੂੰ ਜਾਂਦਾ ਗਾ।
ਐ ਨੂੰ ਕਿਉਂ ਜਾਂਦਾ ਹੈਗਾ?
ਆ ਇੱਧਰਲਾ ਤਾਂ ਥੱਲੇ ਜਾਂਦਾ। ਪੈਦਲ ਜਾਓਗੇ, ਕਿਉਂ ਧੱਕਾ ਦਿੱਤਾ ਮੇਰੇ ਨਾਲ?
ਕੁਛ ਨਹੀਂ, ਉਹ ਵੇਖ ਤੂੰ ਛਾਲ ਮਾਰ ਦੂ ਰਹੀ।
ਥੋੜਾ ਥੱਲੇ ਬਹਿ ਜਾ ਕਿਤੇ।
ਕੁਛ ਨਹੀਂ, ਢਿੱਲਾ ਢੁੱਲਾ।
ਮੈਨੂੰ ਮੈਨੂੰ ਥੱਲੇ ਕਿਉਂ ਮੇਰੇ ਨਾਲ ਐਂ ਕਰਦੇ ਹੋ?
ਲੈ ਵੀ ਲੈ ਤੇ ਜੰਤ ਸਿੰਘ ਹੋਇਆ ਸਵਾਰ, ਫੜਾਉਣੇ ਉਹਨੂੰ ਜੰਤ ਸਿੰਘ ਹੋਇਆ।
ਹਾਂ, ਆ ਬੈਗ ਕਿਵੇਂ ਵੱਧਦਾ ਇੱਕ? ਅੱਛਾ, ਓਏ ਡੰਡਾ ਸਗਾ ਦੀ ਫੜਾ ਦੇ ਬੈਗ। ਓਏ ਡੰਡਾ ਕਿ ਮਾਰੀ ਜਾਂਦਾ? ਉਹਦੇ ਸਿਰ 'ਚ ਮਾਰਿਆ ਵਿਚਾਰੇ ਦੇ। ਆ ਡੰਡਾ ਆਇਆ ਤਾਂ ਫੜਾ ਦੇ ਤੂੰ, ਡੰਡਾ ਅੱਡ ਮਾਲਕ ਬਣਿਆ। ਚੱਲ ਲਾਇਆ ਲਾਇਆ ਲਾਇਆ।
ਬੈਗ ਫੜਾ ਦੋ।
ਇਹ ਬਾਕੀ ਪੈਦਲ ਵਾਲੇ, ਇਹ ਸਾਡੇ ਘੋੜੇ ਵਾਲੇ।
ਪਬਲਿਕ ਨੂੰ ਦੇਣੇ ਹੀ ਆ ਡੰਡੇ ਤਾਂ।
ਆ ਗਈ ਨਿੱਕੀ ਗਾਂ। ਮੈਂ ਤਾਂ ਨਾ ਇੱਥੇ ਬਹਿ ਜਾਓ।
ਪਿੱਛੇ ਕਰਨਾ ਕਨੀਆਂ ਖਿੱਚ ਕੇ, ਕਨੀਆਂ ਖਿੱਚ।
ਸਵੇਰ ਦਾ ਵੇਲਾ ਤੇ ਸਵੇਰੇ ਸਵੇਰੇ ਸਾਹਮਣੇ ਦਿਖਦੀ ਹੋਈ ਬਰਫ਼ ਹੈਲੀਪੈਡ ਦੇ ਨੇੜੇ ਤੇੜੇ। ਇਹ ਆ ਗਿਆ ਕਾਂਗਰੀਆ ਦਾ ਹੈਲੀਪੈਡ ਤੇ ਜਿੰਨੀ ਵੀ ਸੰਗਤ ਹੁਣ ਜਾ ਰਹੀ ਹੈ ਸਾਰੀ ਗੋਬਿੰਦ ਘਾਟ ਵੱਲ। ਪਹਾੜਾਂ ਦੇ ਉੱਤੇ ਧੁੱਪ ਆ ਗਈ, ਨਾਲ ਨਾਲ ਬੱਦਲ ਵੀ ਫਿਰਦੇ ਥੋੜ੍ਹੇ ਥੋੜ੍ਹੇ, ਪਰ ਮੌਸਮ ਕੁੱਲ ਮਿਲਾ ਕੇ ਸੋਹਣਾ ਅੱਜ ਵੀ। ਜਾਂਦੇ ਜਾਂਦੇ ਕਿਹੜੇ ਪੁਲ ਦੇ ਥੱਲੋਂ ਦੀ ਹੋ ਗਏ, ਆਉਂਦੇ ਕਿਹੜੇ ਪੁਲ ਦੇ ਉੱਤੋਂ ਦੀ ਆਏ ਸੀ। ਉਹ ਸਾਹਮਣੇ ਦਿਸੀ ਜਾਂਦਾ ਪੁਲ, ਇਹ ਪੁਰਾਣਾ ਰਾਹ ਹੈ ਜਿਹੜੇ ਜਾ ਰਹੇ ਆਪਾਂ, ਉਹ ਨਵਾਂ ਰਾਹ ਹੈ। ਉਹਦੇ ਥੋੜ੍ਹੀ ਚੜ੍ਹਾਈ ਵੱਧ ਹੈ, ਇਹਦੇ 'ਚ ਨਾਰਮਲ ਹੈ, ਰਸਤਾ ਲੰਬਾ ਹੈ। ਵੈਸੇ ਨਹੀਂ ਲੰਬਾ, ਰੋਡ ਲੰਬੀ ਬਣਾਈ ਹੋਈ, ਉਹ 'ਚ ਖੜੀ ਚੜ੍ਹਾਈ ਹੈ। ਪਾਣੀ ਦਾ ਪੈਂਦਾ ਖੜਾਕ, ਫੁੱਲ ਪਾਣੀ ਚੱਲ ਰਿਹਾ ਇਸ ਟਾਈਮ ਨਦੀ 'ਚ। ਬਾਕੀ ਆਪਣੇ ਘੋੜੇ ਵਾਲੇ ਵੀ ਉਹ ਪੁਲ ਹੁਣੇ ਲੰਘੇ ਆ, ਬਰਾਬਰ ਹੀ ਚੱਲ ਰਿਹਾ ਕੰਮ। ਦੇਖੋ ਹੁਣ ਘੋੜੇ ਵਾਲਿਆਂ ਨੂੰ ਫੜਦਾ ਕਿ ਘੋੜੇ ਵਾਲੇ ਬਾਹਲੇ ਗਾਂਹ ਲੰਘਦੇ ਆ। ਇਹਦੇ ਉੱਪਰ ਪੁਲ, ਪੂਰਾ ਠੰਡਾ ਠੰਡਾ ਪਾਣੀ ਹੈ, ਉੱਤੋਂ ਦੀ ਲੰਘਦਿਆਂ ਨੂੰ ਵੀ ਏਸੀ ਵਰਗੀ ਕੂਲਿੰਗ ਆਉਂਦੀ ਹੈ। ਓਹੋ ਹੋ, ਠੰਡੀ ਮਾਰਤਾ ਇਹਨੇ ਤਾਂ। ਹਾਂ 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 ਹਾਂ। ਹੁਣ ਰੁਕਿਆ ਉਦੋਂ ਦਾ, ਉਦੋਂ ਦਾ ਹੁਣ ਰੁਕਿਆ। ਪੂਲਣਾ ਰਹਿ ਗਿਆ ਦੋ ਕਿਲੋਮੀਟਰ, ਅੱਠ ਕਿਲੋਮੀਟਰ ਆ ਗਏ ਤੁਰ ਕੇ। ਲਓ ਵੀ ਪੂਲਣਾ ਪਹੁੰਚਣ ਵਾਲੇ ਆਪਾਂ, ਕਿਲੋਮੀਟਰ ਰਹਿ ਗਿਆ। ਘੋੜੇ ਵਾਲੇ ਵੀ ਆਪਣੇ ਨਾਲ ਹੀ ਹੈ ਤੇ ਆਪਾਂ ਵੀ ਨਾਲ ਨਾਲ ਹੀ। ਜ਼ੋਰ ਖਾਸਾ ਲੱਗ ਗਿਆ, ਰੁਕੇ ਨਹੀਂ ਕਿਤੇ ਵੀ, ਇੱਕ ਜਗ੍ਹਾ ਰੁਕੇ ਬਸ। ਅੱਜ ਵੀ ਸੰਗਤ ਪੂਰੀ ਆਈ ਹੋਈ ਆ, ਫੁੱਲ ਮਾਹੌਲ ਬਣਿਆ।
ਲਓ ਜੀ, ਗੋਬਿੰਦ ਘਾ ਧਾਮ ਦੋ ਰਾਤਾਂ ਲਾਉਣ ਤੋਂ ਬਾਅਦ ਪੈਦਲ ਚੱਲ ਕੇ ਤਾਂ ਚੜ੍ਹ ਕੇ ਤੇ ਥੱਲੇ ਉਤਰ ਕੇ ਆਪਾਂ ਪਹੁੰਚ ਗਏ ਗੋਬਿੰਦ ਘਾਟ। ਸਵੇਰ ਦੇ ਛੇ ਵੱਜ ਕੇ ਪੰਜਾਹ ਮਿੰਟਾਂ ਤੇ ਚੱਲੇ ਸੀ ਪੈਦਲ ਤੇ ਦਸ ਵਜੇ ਸਹੀ ਪਹੁੰਚ ਗਏ ਆਪਾਂ, ਚੌਦਾਂ ਕਿਲੋਮੀਟਰ ਪੈਦਲ, ਜਿਹ ਚੋਂ ਚਾਰ ਕੁ ਕਿਲੋਮੀਟਰ ਟੈਕਸੀ ਆਉਂਦੀ ਆ। ਤੇ ਇੱਥੇ ਵੀ ਅੱਜ ਖਾਸਾ ਮੀਂਹ ਪਿਆ ਲੱਗਦਾ, ਉੱਤੇ ਘੱਟ ਸੀਗਾ। ਉਹ ਖੜੀ ਆ ਆਪਣੀ ਗੱਡੀ। ਬਹੁਤ ਸੰਗਤ ਆਈ ਜਾਂਦੀ ਆ ਤੇ ਜਾਈ ਜਾਂਦੀ ਆ। ਇਹ ਰਹਿ ਗਿਆ ਜੀ ਰਸਤਾ, ਇਹ ਸਾਹਮਣੇ ਜਾਂਦਾ ਉੱਥੋਂ ਤੱਕ, ਉੱਥੋਂ ਟੈਕਸੀਆਂ। ਬੋਲਦਾ ਨਹੀਂ। ਅੱਛਾ, ਮੈਂ ਹੀ ਚੁੱਪ ਕਰ। ਤਲੋ ਬਈ ਤਲੋ, ਲੈ ਲੈ।
ਮੇਰੇ ਤਿੰਨ ਪਏ।
ਰਸਤੇ ਦਿਖਣੋਂ ਹਟ ਗਿਆ।
ਆ ਤਾਂ ਗਈ ਉੱਤੇ ਸੈਂਟੀ। ਕੁਛ ਨਹੀਂ ਸਕਦਾ। ਉਹ ਤੋਂ ਨਹੀਂ ਅੱਗੇ ਆ ਲੱਗ ਗਿਆ।
ਉਹ ਜੇਬ ਚ ਹੋ ਸਕਦਾ। ਉਹ ਜੇਬ ਚ ਹੋ ਸਕਦਾ ਸ਼ਾਇਦ।
ਸਪਲੈਂਡਰ ਲਈ ਫਿਰਦੇ।
ਪਤਾ ਨਹੀਂ ਕਿੱਥੇ ਸੜਕਾਂ ਦਾ ਨਾਮ।
ਮੈਨੂੰ ਪਤਾ ਹੈ ਵੀ ਇਹ ਥੱਕੇ ਹਾਰੇ ਹੋਣ, ਛੇੜਨਾ ਨਹੀਂ ਚਾਹੀਦਾ।
ਤੇਰਾ ਚੁੱਪ ਕਰ ਜੋ।
ਹਾਂ, ਕੇਰਾ ਚੁੱਪ ਕਰ ਦਿਓ, ਜਦੋਂ ਸੈੱਟ ਹੋ ਗਿਆ ਕੰਮ ਉਹ ਤੋਂ ਬਾਅਦ ਹੀ ਪੁੱਛਿਆ ਇਹਨਾਂ ਨੂੰ।
ਆਪੇ ਦੱਸੀ ਜਾਣਗੇ।
ਸ਼ੀਸ਼ਾ ਅੰਦਰ ਕਰ ਲਓ, ਸ਼ੀਸ਼ਾ ਬਾਹਰ ਕਰ ਲਓ। ਰਾਮ ਰਾਮ, ਕਿਵੇਂ?
गाड़ी जाएगा आगे क्या भैया?
ਮੈਂ ਤਾਂ ਗਾਂਵ ਹੀ ਆ। ਫੋਨ ਫੋਨ ਮਿਲਦਾ ਨਹੀਂ, ਰੇਂਜ ਜੂਨ ਜਾਂਦੀ ਨਹੀਂ ਮੇਰੇ ਫੋਨ ਦੀ ਤਾਂ। ਅੰਕਲ ਵੀ ਗਾਂਵ ਹੀ ਹੈ। ਹਾਂ, ਇਹ ਪੀਰ ਵਾਲਾ ਗਾਂਵ। ਛੁੱਟੀਆਂ ਹੈ ਤਾਂ ਅਬ। ਖਾਦ ਖੂਦ ਇੱਕ ਕੱਟਾ ਤਾਂ ਘਰੇ ਪਿਆ ਚੱਕ ਲਿਆ। ਕੀ ਵੇਚਣੀ ਹੋ ਗਈ? ਲੈ ਤੂੰ ਗੱਲ ਹੀ ਕਰ ਲੈ, ਮੈਂ ਪੜ੍ਹਨੀ ਚ ਬਣਾ ਲਾ ਥੋੜੀ ਹੈਗੀ।
ਹੈਲੋ, ਰਾਮ ਰਾਮ। ਅੱਛਾ।
ਕਿੱਧਰ ਜਾਣਾ ਹੁਣ ਆਪਾਂ? ਇੱਧਰ। ਲਓ ਵੀ ਆਪਾਂ ਪਹੁੰਚ ਗਏ ਬਦਰੀਨਾਥ। ਇਹ ਸਾਹਮਣੇ ਦਾ ਮਾਹੌਲ ਆ ਬਦਰੀਨਾਥ ਦਾ। ਹੁਣ ਜਾਂਦੇ ਆ ਮੰਦਰ ਬੰਨੀ ਵੇਹਨੇ ਆ। ਲਾਈਨਾਂ ਲੂਣਾ ਵਾਹਵਾ ਲੰਮੀਆਂ ਲੱਗੀਆਂ ਹੈਂ। ਗੱਡੀ ਬੜੀ ਦੂਰ ਲਵਾਈ ਇਹਨਾਂ ਨੇ, ਕਿਹੜੀ ਪਾਰਕਿੰਗ। ਇਹ ਹੈ ਬਦਰੀਨਾਥ ਦਾ ਬਾਜ਼ਾਰ, ਭੀੜੀਆਂ ਗਲੀਆਂ, ਚਾਰੇ ਪਾਸੇ ਸਮਾਨ ਵੇਚਣ ਵਾਲਿਆਂ ਦਾ ਮੇਲਾ। ਤੇ ਬਾਕੀ ਕਹਿੰਦੇ ਵੀ ਲਾਈਨ ਬਹੁਤ ਲੰਮੀ ਹੈ, ਦੇਖਦੇ ਆ ਜਾ ਕੇ ਕੀ ਬਣਦਾ। ਤਿੰਨ ਚਾਰ ਘੰਟੇ ਕਹਿੰਦੇ ਲਾਈਨ 'ਚ ਲੱਗਣਾ ਪੈਂਦਾ। ਇਹ ਆ ਗਿਆ ਤਪਤ ਕੁੰਡ। ਗਰਮ ਪਾਣੀ ਹੋਊਗਾ ਨਾ ਇੱਥੇ। ਹੂੰ, ਗਰਮ ਪਾਣੀ ਆ ਉਹਦੇ ਸਾਹਮਣੇ।
सीधा पेट बड़ी सोहनी लग।
ਪਤਾ ਕਿੱਥੇ ਚੜੀਆਂ ਪਈਆਂ ਵੇ।
हाँ, इससे पेट ये
ਵੇ ਲਾਣਾ ਉਹ ਥੱਲੜੀ ਦੇਖ ਡਿੱਗੂ ਕਮਲੀ ਜੀ।
आदमी तो चढ़ नहीं सकता, लेकिन पेट देखो कैसे। तो बहुत अमीर होगा बेचारा, टाइम पास इतना तो ਜਾਂਦਾ ਹੋਣਾ।
ਉਧਰ ਆਈ ਫਿਰਦੀਆਂ ਨੇ ਲਦਾਖ ਬਣੀ ਇਦੋਂ ਉੱਚੀ ਆ ਤੂੰ। ਯਾਰ ਇਹਨੂੰ ਕਿਵੇਂ ਕਿਹਨੇ ਚੜਾ ਕੇ ਛੱਡਤੀਆਂ?
ਉਤਰ ਗਈ ਕਿਵੇਂ, ਉਤਰ ਗਈ ਕਿਵੇਂ?
ਇਹ ਕਿ ਮੰਨਣਾ ਨਹੀਂ ਸੀ ਜਾਣ ਦੇ ਝਰਨੇ ਝੁਰਨੇ ਤਾਂ ਨਿੱਕੇ ਨਿੱਕੇ ਕਿੰਨੇ ਘੈਂਟ।
ਕਿੱਥੇ ਆ? ਘੈਂਟ ਆ ਨਾ ਇੱਧਰ ਵਿਊ ਵੈਸੇ।
ਕਸ਼ਮੀਰ ਜਮਾ ਕਸ਼ਮੀਰ ਲੱਗਦਾ।
हाँ, ਵਾਈਪਰ ਦਾ ਪੇਟ ਦੇ ਲੱਕੀ ਨਹੀਂ ਪਿਆ ਉੱਤੇ
ਕਸ਼ਮੀਰੀ ਵਾਈਬ ਹੈ ਪੂਰੀ। ਉਹ ਐ ਐਵੇਂ ਦਾ ਕਸ਼ਮੀਰ ਹੈ। ਪਰ ਲੇਹ ਲਦਾਖ ਤਾਂ ਪੁੱਛ ਹੀ ਨਾ,
ਉਹ ਚਾਹੇ ਆ ਹੈ ਨੀ ਗਾ ਹਰਿਆਲੀ ਹਰਿਆਲੀ ਐ ਸੁੱਕੇ ਪੱਕੇ।
ਜਮਾਂ ਸੁੱਕੇ ਪਹਾੜ।
ਤਨਵੀਰ ਨੂੰ ਲੈ ਜਾਓ।
ये यू के चौदह टी ए eight four one six, ये गर्म कहाँ जा रही? ठीक है, ठीक है।
बहुत लंबा जाम है, आराम से।
ਲਓ ਵੀ ਆਉਂਦੇ ਵੇਲੇ ਫੇਰ ਕਿਹੜਾ ਪ੍ਰਯਾਗ ਹੈ? ਦੇਵ ਪ੍ਰਯਾਗ ਹੈ। ਇੱਕ ਤਾਂ ਪ੍ਰਯਾਗ ਹੀ ਵਾਲੇ ਇੱਧਰ ਉਧਰ ਪ੍ਰਯਾਗ, ਕਰਨ ਪ੍ਰਯਾਗ, ਸੋਨ ਪ੍ਰਯਾਗ। ਇਹ ਹੁਣ ਪਤਾ ਨਹੀਂ ਕਿਹੜਾ ਪ੍ਰਯਾਗ ਆਉਣ ਵਾਲਾ। ਸਾਹਮਣੇ ਦਾ ਮਾਹੌਲ, ਬੱਦਲ ਹੋਏ ਪਏ ਆ ਪਹਾੜਾਂ ਤੇ, ਮੀਂਹ ਦੀ ਤਿਆਰੀ ਆ ਫੁੱਲ ਤੇ ਹਾਲ ਮਾੜੇ ਆ।
ਹਾਂ ਹਾਂਜੀ, ਅਸੀਂ ਆ ਗਏ ਹਾਂ ਥੱਕ ਥੁੱਕ ਕੇ। ਸਾਡਾ ਹੁਣ ਜੀ ਨਹੀਂ ਕਰੀ ਜਾਂਦਾ ਕੁਝ ਵੀ ਦੇਖਣ ਨੂੰ, ਤਾਂ ਅਸੀਂ ਉੱਤੋਂ ਹੀ ਬਣਾਈ ਜਾਂਦੇ ਹਾਂ। ਠੀਕ ਹੈ।
ਹੂੰ
ਅੱਜ ਤਾਂ ਬਦਲਿਆ ਹੀ ਨਹੀਂ ਪਾਣੀ ਯਾਰ। ਹਾਂ, ਦਿਖਦਾ ਹੀ ਨਹੀਂ ਯਾਰ। ਦੇਖਿਆ ਕੋਈ ਨਹੀਂ ਭਾਈ।
ਹੂੰ ਜ਼ੂਮ ਹੀ ਨਹੀਂ ਕਰਿਆ, ਕਿਸੇ ਨੂੰ ਕੀ ਪਤਾ ਕੀ ਦਿਖਾ ਰਿਹਾ।
ਮੈਂ ਹੁਣ ਕਿਵੇਂ ਦਿਖਾਵਾਂ ਹੁਣ ਆਹ ਦੇਖੀ।
ਕਮਾਲ ਆ ਯਾਰ, ਉੱਥੇ ਆਪਾਂ ਚੜੇ ਹੋਈਏ ਵੀ ਡਕਾ ਦੂਜੇ ਰੋਡ ਫੋਨ ਜਾਣਾ ਲੈ ਜਾਣ ਖੋ ਕੇ,
ਹੈਲੋ
ਫੋਨ ਲੈ ਜਾਣ ਖੋ ਕੇ।
ਪੂਜ ਦੇ ਟਿਕਟ। ਆਇਓ, ਉਹ ਬੈਠਾ ਇੱਕ ਸੜਿਆ ਜਿਹਾ।
ਆ ਮੋਟੇ ਵਰਗਾ ਹੋਇਆ ਤਾਂ
ਹੂੰ।
ਬਹੁਤ ਖਰਾਬ ਕਰ ਦਿਆ।
ਹੇਮਕੁੰਟ ਸਾਹਿਬ ਤੋਂ ਆਪਾਂ ਸਿੱਧੇ ਚੱਲ ਕੇ ਵਾਪਸੀ 'ਚ ਰਿਸ਼ੀਕੇਸ਼ ਨਹੀਂ ਰੁਕੇ ਅਤੇ ਆਪਾਂ ਉੱਥੋਂ ਸਿੱਧੀ ਤਿਆਰੀ ਕਰ ਲਈ ਸੀ ਪਾਉਂਟਾ ਸਾਹਿਬ ਜਾਣ ਦੀ, ਜੋ ਕਿ ਹਿਮਾਚਲ ਦੇ ਅਤੇ ਉੱਤਰਾਖੰਡ ਦੇ ਬਾਰਡਰ 'ਤੇ ਪੈਂਦਾ। ਉੱਥੇ ਜਾਂਦੇ ਜਦੋਂ ਆਪਾਂ ਰਾਹ ਦੇ ਵਿੱਚ ਦੇਖਿਆ, ਆਪਾਂ ਇੱਕ ਤਾਂ ਸ਼ਹਿਰ ਆਉਂਦਾ ਦੇਹਰਾਦੂਨ। ਦੇਹਰਾਦੂਨ ਤੋਂ ਫਿਰ ਕਈ ਪਾਸੇ ਸੜਕਾਂ ਚਲੀਆਂ ਜਾਂਦੀਆਂ, ਜਿਵੇਂ ਇੱਥੋਂ ਮੰਸੂਰੀ ਵੀ ਨੇੜੇ ਹੈ ਅਤੇ ਇੱਕ ਦੋ ਹੋਰ ਇਹੋ ਜਿਹੀਆਂ ਟੂਰ ਟੂਰਿੰਗ ਵਾਲੀਆਂ ਥਾਵਾਂ ਹੈਗੀਆਂ। ਫਿਰ ਆਪਾਂ ਦੇਖਦੇ ਹਾਂ, ਉਸ ਪਾਸੇ ਚੱਲਾਂਗੇ ਹੁਣ ਅਗਲੀਆਂ। ਅਤੇ ਬਾਕੀ ਕਹਿੰਦੇ ਨੇ ਵੀ ਜਦੋਂ ਹੇਮਕੁੰਟ ਸਾਹਿਬ ਜਾ ਕੇ ਆਵੇ ਤਾਂ ਪਾਉਂਟਾ ਸਾਹਿਬ ਵਿੱਚ ਦੀ ਹੋ ਕੇ ਹੀ ਜ਼ਿਆਦਾਤਰ ਲੋਕ ਵਾਪਸੀ ਆਉਂਦੇ ਆ। ਕਈ ਤਾਂ ਜਾਂਦੇ ਕਿਹੜੇ ਵੀ ਪਾਉਂਟਾ ਸਾਹਿਬ ਹੀ ਰੁਕਦੇ ਆ, ਉੱਥੋਂ ਫਿਰ ਅੱਗੇ ਦਾ ਸਫ਼ਰ ਰਿਸ਼ੀਕੇਸ਼ ਦਾ ਸ਼ੁਰੂ ਕਰਦੇ ਆ। ਇਹ ਮੰਨ ਲਓ ਠਹਿਰ ਬਣੀ ਹੋਈ ਆ ਰਾਹ ਦੇ ਵਿੱਚ। ਬਾਕੀ ਉੱਥੇ ਬਹੁਤ ਹੀ ਇਤਿਹਾਸਿਕ ਅਤੇ ਬਹੁਤ ਵੱਡਾ ਗੁਰਦੁਆਰਾ। ਬਾਕੀ ਚੱਲ ਕੇ ਦੇਖਦੇ ਹਾਂ ਵੀ ਅੱਜ ਪਾਉਂਟਾ ਸਾਹਿਬ ਪਹੁੰਚੀਦਾ ਜਾਂ ਫਿਰ ਰਾਹ ਦੇ ਵਿੱਚ ਕਿਤੇ, ਕਿ ਹਜੇ ਵਾਟ ਤਾਂ ਬਹੁਤ ਪਈ ਹੈ। ਬਾਕੀ ਦੇਖਦੇ ਹਾਂ ਚੱਲਦੇ ਚੱਲਦੇ ਕੀ ਬਣਦਾ ਕੀ ਨਹੀਂ ਬਣਦਾ। ਇਹ ਆਪਣੇ ਸਾਹਮਣੇ ਆ ਗਿਆ ਸ਼ਹਿਰ ਦੇਹਰਾਦੂਨ। ਦੇਹਰਾਦੂਨ ਸ਼ਹਿਰ ਤਾਂ ਬਹੁਤ ਹੀ ਵੱਡਾ, ਜਿੱਡਾ ਕਹਿ ਦਿਉ ਓਡਾ ਹੀ, ਜਿੱਡਾ ਇਹਦਾ ਨਾਮ ਹੈ ਓਡਾ ਹੀ ਵੱਡਾ ਸ਼ਹਿਰ ਹੈ ਇਹ। ਮੈਂ ਤਾਂ ਆਪ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ, ਪਰ ਸ਼ਹਿਰ ਬਹੁਤ ਵੱਡਾ।
ਚੱਲ ਚੱਲ ਚੱਲੀ
ਸਿੱਧਾ ਤੇ ਲਾ ਦੇ।
ਸਿੱਧਾ ਚੱਲ। ਮੋੜ ਏਡਾ ਮੋੜ ਹੈ ਨਹੀਂ ਗਾ, ਪਿੱਛੇ ਵਾਲਾ ਮੋੜ।
ਆਪਾਂ ਨੂੰ ਦੇਹਰਾਦੂਨ ਕ੍ਰੋਸ ਕਰਦਿਆਂ ਕਰਦਿਆਂ ਹਨੇਰਾ ਪੈ ਗਿਆ ਅਤੇ ਹੁਣ ਆਪਾਂ ਜਿਵੇਂ ਦੇਹਰਾਦੂਨ ਤੋਂ ਇੱਥੋਂ ਮੰਸੂਰੀ ਕੋਈ ਪੰਦਰਾਂ ਵੀਹ ਕਿਲੋਮੀਟਰ ਸਾਈਡ 'ਤੇ ਰਹਿ ਜਾਂਦੀ ਹੈ, ਉੱਧਰ ਨੂੰ ਚੱਲਦੇ ਹਾਂ। ਅਤੇ ਸਾਹਮਣੇ ਮੰਸੂਰੀ ਥੋੜ੍ਹੀ ਥੋੜ੍ਹੀ ਦਿਖਣ ਲੱਗ ਗਈ, ਕਿਉਂਕਿ ਮੰਸੂਰੀ ਨੂੰ ਪਹਾੜਾਂ ਦੀ ਰਾਣੀ ਵੀ ਕਿਹਾ ਜਾਂਦਾ ਅਤੇ ਪਹਾੜ ਦੇ ਉੱਤੇ ਵਸਿਆ ਹੋਇਆ ਸ਼ਹਿਰ ਆ। ਉਹ ਸਾਹਮਣੇ ਜਗਦੀਆਂ ਲਾਈਟਾਂ ਸਾਰਾ ਮੰਸੂਰੀ ਸ਼ਹਿਰ ਹੀ ਹੈ। ਬਾਕੀ ਸ਼ਹਿਰ ਤਾਂ ਸਵੇਰੇ ਵੇਖਿਆ ਜਾਊਗਾ, ਹੁਣ ਤਾਂ ਕਿਤੇ ਥਾਂ ਲੱਭ ਕੇ, ਟਿਕਾਣਾ ਲੱਭ ਕੇ ਅਤੇ ਪੈਣ ਬਹਿਣ ਦੀ ਸੋਚਦੇ ਹਾਂ, ਕਿਉਂਕਿ ਹਨੇਰਾ ਬਹੁਤ ਹੋ ਗਿਆ, ਨੌ ਸਾਢੇ ਨੌ ਦਾ ਟਾਈਮ ਹੋ ਗਿਆ ਰਾਤ ਦਾ। ਬਾਕੀ ਕੱਲ੍ਹ ਵਾਲੀ ਵੀਡੀਓ 'ਚ ਦੇਖਾਂਗੇ ਵੀ ਮਨਸੂਰੀ ਕਿਹੋ ਜਿਹਾ ਅਤੇ ਕੀ ਕੁਛ ਹੈ ਇੱਥੇ। ਕਈ ਚੀਜ਼ਾਂ ਬਣੀਆਂ ਹੋਈਆਂ ਵੇਖਣ ਵਾਲੀਆਂ, ਜ਼ਰੂਰ ਦੇਖਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ।